ਭਾਰਤ ਗੌਰਵ ਸੰਸਥਾ ਵੱਲੋਂ ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ ਔਰ Vijay Sampla ਜੀ ਦੀ ਅਗਵਾਈ ਦੇ ਵਿੱਚ ਇਹ ਜਿਹੜਾ ਫੰਕਸ਼ਨ ਹੈ ਕਰਵਾਇਆ ਜਾ ਰਿਹਾ। ਇਸ ਫੰਕਸ਼ਨ ਦੇ ਵਿੱਚ ਜਿਹੜੇ ਲੋਕ ਪਹੁੰਚੇ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਔਰ ਉਹਨਾਂ ਦੇ ਵਿਚਾਰ ਜਾਣਦੇ ਹਾਂ ਇਸ ਪ੍ਰੋਗਰਾਮ ਦੇ ਲਈ। ਔਰ ਪ੍ਰੋਗਰਾਮ 'ਚ ਬੈਠੇ ਨੇ ਜੀ ਟਿੰਮੀ ਭਾਜੀ ਬੈਠੇ ਨੇ ਔਰ ਇਹਨਾਂ ਨਾਲ ਗੱਲ ਕਰਦੇ ਹਾਂ ਜੀ। ਅੱਜ ਦੇ ਇਸ ਜਿਹੜਾ ਇਹ Vijay Sampla ਜੀ ਵੱਲੋਂ ਉਪਰਾਲਾ ਕੀਤਾ ਜਾ ਰਿਹਾ, ਇਹਦੇ ਬਾਰੇ ਕੀ ਕਹਿਣਾ ਹੈ?
ਪਹਿਲੇ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Vijay Sampla ਜੀ ਤੇ ਆਸ਼ੂ ਸਾਂਪਲਾ ਜੀ ਵੱਲੋਂ ਜਿਹੜਾ ਅੱਜ ਧੀਆਂ ਦੀ ਲੋਹੜੀ ਪਾਈ ਜਾ ਰਹੀ ਹੈ, ਇਹ ਬਹੁਤ ਹੀ ਵੱਡਾ ਇੱਕ ਉਪਕਾਰ ਵਾਲਾ ਕੰਮ ਆ। ਜਿਹੜੇ ਲੋਕ ਪਹਿਲੇ ਭਰੂਣ ਹੱਤਿਆ ਕਰਦੇ ਸੀ ਧੀਆਂ ਦੀ, ਅੱਜ ਉਹ ਲੋਹੜੀ ਦੇ ਤਿਉਹਾਰ ਨੂੰ ਦੇਖ ਕੇ ਧੀਆਂ ਨੂੰ ਕੋਈ ਵੀ ਇਦਾਂ ਦਾ ਖਿੱਤਾ ਨਹੀਂ ਹੈਗਾ ਜਿਹਦੇ ਵਿੱਚ ਧੀਆਂ ਪਿੱਛੇ ਆ, ਤੇ ਇਦਾਂ ਦੇ ਕੰਮ ਨੂੰ ਬੜਾਵਾ ਦੇਣਾ ਚਾਹੀਦਾ। ਸਾਰੀ ਧੀਆਂ ਦੀ ਲੋਹੜੀ ਪਾਣੀ ਚਾਹੀਦੀ। ਮੈਂ ਤਾਂ ਕਹਿੰਦਾ ਮੁੰਡਿਆਂ ਨਾਲੋਂ ਵੱਧ ਚੜ੍ਹ ਕੇ ਧੀਆਂ ਦੀ ਲੋਹੜੀ ਪਾਣੀ ਚਾਹੀਦੀ ਹੈ, ਕਿਉਂਕਿ ਜੇ ਆਪਾਂ ਧੀਆਂ ਮਾਰਾਂਗੇ ਤਾਂ ਨੂੰਹਾਂ ਕਿੱਥੋਂ ਲੈ ਕੇ ਆਵਾਂਗੇ? ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਮੁਬਾਰਕਾਂ ਸਾਂਪਲਾ ਪਰਿਵਾਰ ਨੂੰ।
ਔਰ ਇਹ ਸੀ ਟਿੰਮੀ ਨਾਗਪਾਲ ਜੀ ਔਰ ਇਹਨਾਂ ਦਾ ਕਹਿਣਾ ਜੀ ਇਹ ਧੀਆਂ ਮਾਰਾਂਗੇ ਤੇ ਨੂੰਹਾਂ ਕਿੱਥੋਂ ਲੈ ਕੇ ਆਵਾਂਗੇ। ਇਦਾਂ ਹੀ ਅਸੀਂ ਬੇਦੀ ਸਾਹਿਬ ਨਾਲ ਗੱਲ ਕਰਦੇ ਹਾਂ ਔਰ ਇਹਨਾਂ ਦੇ ਵਿਚਾਰ ਜਾਣਦੇ ਹਾਂ। ਅੱਜ ਦੇ ਇਸ ਲੋਹੜੀ ਦੇ ਪ੍ਰੋਗਰਾਮ ਲਈ ਤੁਹਾਡਾ ਕੀ ਕਹਿਣਾ ਭਾਜੀ?
ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬੜਾ ਸੋਹਣਾ ਉਪਰਾਲਾ। ਮੈਂ ਇਹ ਸੋਚਦਾ ਕਿ ਜੇ ਇਦਾਂ ਦੇ ਉਪਰਾਲੇ ਹੁੰਦੇ ਰਹਿਣਗੇ ਤੇ ਲੋਕੀ ਅਵੇਅਰ ਵੀ ਹੋਣਗੇ, ਕਿਉਂਕਿ ਜਿੱਥੇ ਧੀਆਂ ਨੂੰ ਕੁੱਖਾਂ ਦੇ ਵਿੱਚ ਮਾਰਿਆ ਜਾ ਰਿਹਾ ਸੀ, ਅਤਿਆਚਾਰ ਹੋ ਰਿਹਾ ਸੀਗਾ, ਪਰ ਅੱਜ ਦੀ ਡੇਟ 'ਚ ਲੋਕੀ ਧੀਆਂ ਨੂੰ ਐਡਾ ਵਧਾਵਾ ਦੇ ਰਹੇ ਨੇ, ਕਿਉਂਕਿ ਧੀਆਂ ਅੱਜ ਦੀ ਡੇਟ 'ਚ ਇੱਕ ਪੁੱਤਾਂ ਤੋਂ ਵੀ ਵੱਧ ਕੇ ਰੋਲ ਨਿਭਾ ਰਹੀਆਂ ਨੇ ਹਰ ਖੇਤਰ ਦੇ ਵਿੱਚ। ਤੁਸੀਂ ਦੇਖੋ ਅੱਜ ਦੀ ਡੇਟ 'ਚ ਅਫਸਰ ਲੈਵਲ ਤੇ ਧੀਆਂ, ਖੇਡਾਂ ਦੇ ਧੀਆਂ, ਤੁਸੀਂ ਅਖਬਾਰ ਚੱਕ ਲਓ, ਉੱਥੇ ਧੀਆਂ ਦੀ ਫੋਟੋ ਨਜ਼ਰ ਆਊਗੀ ਤੁਹਾਨੂੰ, ਕੋਈ ਕਲਾਸ 'ਚ ਪਾਸ ਹੋਇਆ। ਸੋ ਇਹ ਬੜਾ ਵੱਡਾ ਉਪਰਾਲਾ ਹੈ। ਧੰਨਵਾਦ ਸਾਂਪਲਾ ਪਰਿਵਾਰ ਦਾ ਜਿਹੜਾ ਇੰਨਾ ਵਧੀਆ ਉਪਰਾਲਾ ਕੀਤਾ ਧੀਆਂ ਨੂੰ ਵਧਾਵਾ ਦੇਣ ਲਈ। ਅਸੀਂ ਚਾਹੁੰਦੇ ਹਾਂ ਕਿ ਇੱਦਾਂ ਹੀ ਆਪਾਂ ਸਪੋਰਟ ਕਰੀਏ ਧੀਆਂ ਨੂੰ, ਹਰ ਘਰ ਦੇ ਵਿੱਚ ਧੀਆਂ ਦੀ ਜਿਹੜੀ ਲੋਹੜੀ ਜ਼ਰੂਰ ਪਾਈ ਜਾਵੇ।
ਔਰ ਇਹ ਸਨ ਬੇਦੀ ਜੀ, ਜਿਨ੍ਹਾਂ ਦਾ ਕਹਿਣਾ ਕਿ ਅਸੀਂ ਜਿਹੜਾ ਕਿ ਇਸ ਪ੍ਰੋਗਰਾਮ ਦੇ ਵਿੱਚ ਤੇ ਇਹ ਪ੍ਰੋਗਰਾਮ ਦੇ ਵਿੱਚ ਲੋਕਾਂ ਦਾ ਜਨ ਸੈਲਾਬ ਉਮੜਿਆ ਔਰ ਇਸ ਜਨ ਸੈਲਾਬ ਨੂੰ ਅਸੀਂ, ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਜਰਾ ਨਿਗਾਹ ਕਰਾਉਣ ਕਿ ਕਿੰਨੇ ਲੋਕਾਂ ਦੇ ਵਿੱਚ ਕਿੰਨਾ ਉਤਸ਼ਾਹ ਵਾ ਧੀਆਂ ਦੀ ਲੋਹੜੀ ਨੂੰ ਲੈ ਕੇ ਤੇ ਕਿੰਨੀ ਭਾਰੀ ਮਾਤਰਾ ਦੇ ਵਿੱਚ ਲੋਕ ਇੱਥੇ ਪਹੁੰਚ ਰਹੇ ਨੇ। ਔਰ ਮੈਂ ਇੱਕ ਵਾਰ ਫਿਰ ਤੋਂ ਸਾਡੇ ਵਿਚਕਾਰ ਕਾਉਂਸਲਰ ਅਨੁਰਾਗ ਸ਼ਰਮਾ, ਅਨੁਰਾਗ ਮਾਨਖੰਡ ਜੀ ਸਾਡੇ 'ਚ ਪਹੁੰਚੇ ਨੇ ਤੇ ਆਓ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਇਸ ਪ੍ਰੋਗਰਾਮ ਦੇ ਬਾਰੇ ਉਹਨਾਂ ਦਾ ਕੀ ਕਹਿਣਾ ਜੀ।
ਸ਼ੁਕਰੀਆ ਜੀ, ਮਿਹਰਬਾਨੀ, ਬਹੁਤ ਬਹੁਤ ਧੰਨਵਾਦ।
ਅਨੁਰਾਗ ਜੀ, dainiksavera TV ਤੇ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਸਾਰੇ ਹੀ dainiksavera ਦੇ ਸਰੋਤਿਆਂ ਨੂੰ, ਜਿੰਨੇ ਵੀ ਇਹ ਚੈਨਲ ਦੇਖ ਰਹੇ ਨੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਧੀਆਂ ਦੀ ਲੋਹੜੀ ਦਾ ਜਿਹੜਾ ਇਹ ਤਿਉਹਾਰ ਫੈਸਟੀਵਲ ਅਸੀਂ ਸੈਲੀਬ੍ਰੇਟ ਕਰ ਰਹੇ ਹਾਂ, ਇਹ ਇੱਕ ਸਮਾਜ ਨੂੰ ਮੈਸੇਜ ਹੈ। ਭਾਰਤ ਗੌਰਵ ਸੰਸਥਾ ਜਿਹੜੇ ਸੰਸਥਾਪਕ ਸ਼੍ਰੀ Vijay Sampla ਜੀ ਨੇ, ਉਹਨਾਂ ਵੱਲੋਂ ਧੀਆਂ ਦੀ ਲੋਹੜੀ ਦਾ ਤਿਉਹਾਰ ਫਗਵਾੜਾ ਦੀ ਇਸ ਧਰਤੀ ਦੇ ਉੱਤੇ ਮਨਾਇਆ ਜਾ ਰਿਹਾ ਰੋੜੇ ਤਲਾਅ ਦੇ ਵਿੱਚ। ਤੇ ਤੁਸੀਂ ਦੇਖ ਸਕਦੇ ਹੋ ਪੂਰਾ ਹੀ ਇਸ ਵੇਲੇ ਪੰਡਾਲ ਭਰਿਆ ਹੋਇਆ ਹੈ ਤੇ ਕੁਰਸੀਆਂ ਘੱਟ ਗਈਆਂ ਨੇ ਤੇ ਮੈਂ ਸਾਰੇ ਸ਼ਹਿਰ ਵਾਸੀਆਂ ਦਾ ਵੀ ਧੰਨਵਾਦ ਕਰਨਾ ਚਾਹਾਂਗਾ ਕਿ ਇੱਦਾਂ ਦੇ ਨੇਕ ਕਾਜ ਦੇ ਵਿੱਚ ਉਹ ਆਪਣਾ ਯੋਗਦਾਨ ਪਾ ਰਹੇ ਨੇ।
ਔਰ ਇਹ ਸਨ ਅਨੁਰਾਗ ਮਾਨਖੰਡ ਜੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜੇ ਪ੍ਰਬੰਧ ਸੀ ਉਹ ਵੀ ਘਟ ਗਏ ਨੇ, ਕੁਰਸੀਆਂ ਵੀ ਘਟ ਗਈਆਂ ਨੇ, ਮੌਕੇ ਤੇ ਹੋਰ ਕੁਰਸੀਆਂ ਜਿਹੜੀਆਂ ਮੰਗਾਈਆਂ ਜਾ ਰਹੀਆਂ। ਔਰ ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, DainikSavera ਟੀਵੀ, ਫਗਵਾੜਾ।